ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੱਟ ਦੀ ਗੱਲ ਕਰਨ ਲੱਗੇ ਆਂ, ਜਿਹੜਾ ਦਾਤਾ ਵੀ ਹੈ, ਸੂਰਮਾ ਵੀ ਹੈ, ਭਗਤ ਵੀ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਹਲ ਵਾਹਿਆ, ਕਿਉਂ ਜੱਟ ਬਿਨਾਂ ਕੋਈ ਗੱਡੀ ਚੱਲਦੀ ਨਹੀਂ। ਗੁਰੂ ਨਾਨਕ ਦੇਵ ਜੀ ਨੇ ਗ੍ਰਹਿਸਥ ਮਾਰਗ ਨੂੰ ਵੱਡਾ ਦੱਸਿਆ, ਪਰ ਅੱਜ ਦੇ ਗਾਇਕ ਗੀਤਕਾਰ ਜੱਟ ਦਾ ਨਿਰਾਦਰ ਕਰਦੇ ਨੇ, ਉਹਨੂੰ ਕਦੇ ਗੁੰਡਾ ਘਟੀਆ ਸ਼ਬਦ ਵਰਤਦੇ ਨੇ, ਪਰ ਚੰਗੀ ਗੱਲ ਨਹੀਂ। ਲਓ ਮੇਰੇ ਸਾਥੀਆਂ ਕੋਲੋਂ ਗੁਰਜੰਟ ਸਿੰਘ ਦੀ ਲਿਖੀ ਹੋਈ ਕਵਿਤਾ ਹੈ, ਗੁੰਡਾ ਇਨਸਾਨ ਬਣਾਤਾ ਗੀਤਕਾਰਾਂ ਨੇ। ਉਹਨਾਂ ਲਾਈਨਾਂ ਨੂੰ ਡੇਢੇ ਛੰਦ ਰਾਹੀਂ ਧਨੌਲੇ ਵਾਲੇ ਕਵੀਸ਼ਰਾਂ ਕੋਲੋਂ ਇਉਂ ਸੁਣੋ ਜੀ।
ਜਿਹੜਾ ਜੱਟ ਲੋਕਾਂ ਦਾ ਢਿੱਡ ਭਰਦਾ, ਪੈਦਾ ਕਰੇ ਅੰਨ ਜੀ, ਸੱਪਾਂ ਦੇ ਸਿਰਾਂ ਉੱਤੇ ਪੈਰ ਧਰਦਾ, ਸੁਣੋ ਕਰ ਕੰਨ ਜੀ।
ਗੰਦੇ ਮੰਦੇ ਗੀਤ ਸੁਣ ਟੁੱਟੇ ਮਾਨ ਜੀ, ਗਾਏ ਫਨਕਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ।
ਗੁੰਡਾ ਰੂਪ ਧਾਰ ਤੇ ਦੁਨਾਲੀ ਚੁੱਕ ਕੇ ਬੱਕਰੇ ਬੁਲਾਉਣ ਜੀ, ਅਸੀਂ ਜੱਟ ਭੈੜੇ ਕਹਿਣ ਬੁੱਕ ਬੁੱਕ ਕੇ ਗਾ ਕੇ ਡਰਾਉਣ ਜੀ।
ਪਾਉਂਦੇ ਘੜ ਮਸ ਨਾ ਕੋਈ ਸੁਰਤਾਨ ਜੀ, ਮਾਰਦੇ ਚੰਗਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ।
ਉਹ ਸੱਚੀ ਸੁੱਚੀ ਜੱਟ ਦੀ ਕਮਾਈ ਵੀਰ ਨੂੰ ਬਦਨਾਮ ਕਰਦੇ, ਬਾਈ ਹੱਥ ਮਾਰਦੇ ਭਕਾਈ ਵੀਰ ਨੂੰ ਛਿੱਤਰੋਂ ਨਹੀਂ ਡਰਦੇ।
ਦੇਸ਼ ਦੀ ਨੇ ਜਿੰਦ ਜਾਨ ਕਿਰਸਾਨ ਜੀ, ਕਿਹਾ ਸਰਕਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ।
ਕੋਈ ਆਖੇ ਅੱਜ ਸਾਡੀ ਅੱਖ ਲਾਲ ਹੈ ਜੇ 10 ਬੰਦਾ ਮਾਰਨਾ, ਕੋਈ ਆਖੇ ਸਾਡੀ ਮੁੱਛ ਦਾ ਸਵਾਲ ਹੈ ਹੋਮ ਦਾ ਸਹਾਰਨਾ।
ਖਾਂਵਦੇ ਛਿੱਤਰ ਇਹੋ ਜੇ ਜਵਾਨ ਜੀ, ਲੈਂਦੇ ਫਟਕਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ।
ਮਿੱਟੀ ਨਾਲ ਮਿੱਟੀ ਵਿੱਚ ਹੁੰਦਾ ਖੇਤ ਦੇ ਮੁੜਕਾ ਚੋਮਦਾ, ਸੋਨਾ ਪੈਦਾ ਕਰਦਾ ਏ ਵਿੱਚੋਂ ਰੇਤ ਦੇ ਜੋ ਖੋਦਿਆਂ ਨੂੰ ਧੋਮਦਾ।
ਜਿਹਨੂੰ ਖਾ ਕੇ ਹੋਈਏ ਅਸੀਂ ਬਲਵਾਨ ਜੀ, ਸੁਖਨ ਹਜ਼ਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ।
ਤੋਰੀ ਨਾ ਜੇ ਘਰਦਿਆਂ ਨੇ ਲੈ ਜੂ ਕੱਢ ਕੇ ਮੁੱਖ ਚੋਂ ਪੁਕਾਰਦੇ, ਇਹੋ ਜਿਹੇ ਕਲਾਕਾਰ ਸੁੱਟੋ ਵੱਢ ਕੇ ਜੋ ਇੱਜ਼ਤਾਂ ਵੰਗਾਰਦੇ।
ਗੁੰਡਾ।
ਕਰਦੀ ਚ ਵਾੜ ਤੇ ਨਦਾਨ ਜੀ, ਇਹਨਾਂ ਬਦਕਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ।
ਰੋਲਤੀਆਂ ਇੱਜ਼ਤਾਂ ਤੇ ਰੋਲਿਆ ਜੱਟ ਜੀ, ਰੋਲਤੀਆਂ ਨਾਰੀਆਂ, ਬੇਤੁਕੇ ਬੋਲ ਖੋਲ੍ਹ ਦੇਣ ਫੱਟ ਜੀ, ਵਾਂਗਰ ਕਟਾਰੀਆਂ।
ਗੁਰਜੰਟ ਸਿੰਘ ਦਾ ਇਹ ਸੱਚ ਦਾ ਬਿਆਨ ਜੀ, ਗਾਇਆ ਬਲਕਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ।
ਉਹ ਰੱਖਦੇ ਖਿਆਲ ਕਹਿਣ ਸੱਭਿਆਚਾਰ ਦਾ, ਗੰਦ ਗਾਉਣ ਰੱਜ ਕੇ, ਲੀਰੋ ਲੀਰ ਕਰਤਾ ਦੁਪੱਟਾ ਨਾਰ ਦਾ, ਲੱਜਾ ਹਯਾ ਤੱਜ ਕੇ।
ਨਸ਼ਿਆਂ 'ਚ ਡੋਬੇ ਅੱਜ ਨੌਜਵਾਨ ਜੀ, ਨਵੇਂ ਕਲਾਕਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ। ਜੱਟ ਨੂੰ ਬਣਾਤਾ ਗੁੰਡਾ ਇਨਸਾਨ ਜੀ, ਗਾਇਕ ਗੀਤਕਾਰਾਂ ਨੇ।